Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरो थेरेपी, फिजियोथेरेपी और केंजो थेरेपी भी कर रहे हैं, उसका बेनिफिट्स लें।
ਹਾਂਜੀ, ਸਾਡਾ ਬੇਟਾ ਸੀ ਵੀ।
ਜੀ।
ਮਤਲਬ ਕਿ ਇਹਨਾਂ ਨੇ ਡੁੱਬ ਗਿਆ ਜਾਂ ਨਹੀਂ ਵੀ ਡੁੱਬਿਆ।
ਸ਼ੰਕਾ ਕੀ ਤੁਹਾਨੂੰ?
ਸ਼ੰਕਾ ਵੀ ਸਾਨੂੰ ਕੀ ਨਾਲੀ ਹੁਣ ਮਿਲ ਜਾਵੇ ਵੀ ਕਿੱਧਰ ਚਲ ਗਿਆ ਵਾ ਉਹ।
3 ਦਿਨ ਹੋ ਗਿਆ ਲਾਸ਼ ਨਹੀਂ ਲੱਭਣ ਦੀ।
ਅੱਜ 3 ਦਿਨ ਹੋ ਚੱਲੇ, ਉਹ ਕੁਛ ਵੀ ਨਹੀਂ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਲੱਭਣ ਡਿਆ।
ਕੋਈ ਕਾਰਵਾਈ ਕੋਈ ਨਹੀਂ ਕੀਤੀ ਹੈ।
ਕੋਈ ਕਾਰਵਾਈ ਨਹੀਂ ਕਿਸੇ ਬੰਨਿਓ ਵੀ ਸਾਨੂੰ ਮਿਲੀ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਡੀ ਮਦਦ ਹੋਈ ਕਿਸੇ ਤਰੀਕੇ ਦੀ?
ਅਜੇ ਤੱਕ ਤੇ ਕੋਈ ਨਹੀਂ।
ਅਜੇ ਤੱਕ ਨਹੀਂ ਜੀ ਕੋਈ।
ਕਿਸੇ ਵਿਭਾਗ ਵੱਲੋਂ ਕੋਈ ਬੰਦਾ ਨਹੀਂ ਆਇਆ?
ਨਹੀਂ, ਅਜੇ ਨਹੀਂ ਕੋਈ ਬੰਦਾ ਕੋਈ।
ਅਜੇ ਕੋਈ ਨਹੀਂ।
ਇਸ ਸੰਬੰਧੀ ਤੁਸੀਂ ਕੰਪਲੇਂਟ ਕਰਾਈ ਥਾਣੇ?
ਉਹ ਦਿੱਤੀ ਹੈ ਭਾਜੀ ਰਿਪੋਰਟ।
ਹਾਂਜੀ, ਕਰਾਈ ਹੈ ਜੀ। ਰਿਪੋਰਟ ਤਾਂ ਹੀ ਦਿੱਤੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਚਲੋ ਸਾਡਾ ਬੇਟਾ ਜੇ ਤੇ ਦਰਿਆ ਦੇ ਵਿੱਚ ਜੇ ਤੇ ਡਿੱਗ ਗਿਆ ਵਾ ਤੇ ਚਲੋ ਚੱਪਲ
ਬਿਲਕੁਲ।
ਕਿਤੇ ਵੇਖਣ।
ਸਾਨੂੰ ਮਿਲੀ ਜ਼ਰੂਰ ਉਹਦੀ ਉੱਥੋਂ ਪੁਲ ਤੋਂ। ਸਾਨੂੰ ਕੋਈ ਬੇੜੀ ਬੂੜੀ ਦਿੱਤੀ ਜਾਵੇ ਵੀ ਸਾਡਾ ਬੇਟਾ ਜੇ ਕੀ ਨਾਲ ਨੇ ਦਰਿਆ ਦੇ ਵਿੱਚ ਵੀ ਡਿੱਗਾ
ਡਿੱਗਾ ਹੈ।
ਹੋਏ ਤੇ ਕੋਈ।
ਡੁੱਗਾ ਹੋਏ ਤਾਂ। ਪੂਰਾ ਸਾਰੀਆਂ ਹੀ ਚੈੱਕ ਕਰ 5-7 ਕਿਲੋਮੀਟਰ ਘੁੰਮ ਆਏ ਜੀ।
ਅਜੇ 5-7 ਕਿਲੋਮੀਟਰ ਸਾਰਾ ਘੁੰਮ ਗਏ ਆ।
ਹਾਂ, ਕਿਤੇ ਕੋਈ ਨਹੀਂ ਸੁਰਾਗ ਲੱਭਾ
ਕਿਤੇ
ਨਹੀਂ, ਅਜੇ ਨਹੀਂ, ਕਿਤੇ
ਤੁਹਾਨੂੰ?
ਕੋਈ ਸਾਨੂੰ ਕੋਈ ਨਿਸ਼ਾਨ ਨਹੀਂ ਲੱਭਦਾ ਜੀ।
ਨਹੀਂ, ਕੁਛ ਨਹੀਂ ਲੱਭਾ ਜੀ।
ਠੀਕ ਹੈ ਜੀ।